ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਜਿਹੜੇ ਕਿ B A semester fourth, B A semester fourth Punjab University Chandigarh, Punjab University Chandigarh ਦੇ ਸਟੂਡੈਂਟਸ ਦੇ ਲਈ ਬੀਏ ਦੇ ਫੋਰਥ ਸਮੈਸਟਰ ਦੇ ਲਈ ਆਪਾਂ ਪੰਜਾਬੀ ਲਾਜ਼ਮੀ ਦਾ ਜਿਹੜੇ ਕਿ ਤੁਹਾਡੇ ਲਈ syllabus ਲੈ ਕੇ ਆਏ ਹਾਂ ਵੀ ਕੀ syllabus ਹੈ, ਠੀਕ ਹੈ, ਤੇ ਕੀ ਤੁਹਾਡਾ ਪੇਪਰ ਦਾ ਪੈਟਰਨ ਰਹੂਗਾ ਪੰਜਾਬੀ ਲਾਜ਼ਮੀ ਦਾ। ਸੋ ਪੰਜਾਬੀ ਲਾਜ਼ਮੀ ਦਾ ਪੇਪਰ ਸਟੂਡੈਂਟਸ ਹੋਣਾ ਪੰਤਾਲੀ ਮਾਰਕਸ ਦਾ ਤੁਹਾਡਾ, ਠੀਕ ਹੈ। ਪੰਜ ਮਾਰਕਸ ਤੁਹਾਡੇ ਅਸੈਸਮੈਂਟ ਦੇ ਹੋਣਗੇ। ਇਸ ਦੇ ਵਿੱਚੋਂ ਪੰਤਾਲੀ ਮਾਰਕਸ ਦੇ ਵਿੱਚੋਂ ਪਾਸਿੰਗ ਸਕੋਰ ਸੋਲਾਂ ਮਾਰਕਸ ਲੈਣੇ ਨੇ ਤੁਸੀਂ ਪੇਪਰ ਨੂੰ ਪਾਸ ਕਰਨ ਦੇ ਲਈ। ਹਾਂਜੀ, ਤੇ ਤੁਹਾਡਾ ਜਿਹੜੇ ਕਿ ਪਾਠਕ੍ਰਮ ਦੇ ਵਿੱਚ ਇਕਾਂਗੀ ਤੇ ਨਾਟਕ, ਠੀਕ ਹੈ, ਇਹ ਵਾਲੀ ਬੁੱਕ ਹੈ, ਤੇ ਅੰਗਰੇਜ਼ੀ ਤੋਂ ਪੰਜਾਬੀ ਦੇ ਵਿੱਚ ਅਨੁਵਾਦ ਕਰਨਾ, ਮਤਲਬ ਕਿ ਇੰਗਲਿਸ਼ ਦੇ ਵਿੱਚ ਪੈਰਾ ਦਿੱਤਾ ਹੋਊਗਾ, ਤੁਸੀਂ ਉਹਦੀ ਪੰਜਾਬੀ ਬਣਾਉਣੀ ਆ, ਤੇ ਪੰਜਾਬੀ ਦੀਆਂ ਉਪਭਾਸ਼ਾਵਾਂ, ਵਿਆਕਰਨ ਸਿਧਾਂਤ ਤੇ ਵਿਹਾਰ। ਹਾਂਜੀ, ਹੁਣ ਇਹਦੇ ਵਿੱਚੋਂ ਆਪਾਂ ਦੇਖਦੇ ਹਾਂ ਪੇਪਰ ਦਾ ਪੈਟਰਨ ਕਿਵੇਂ ਆ। ਇਕਾਂਗੀ ਤੇ ਨਾਟਕ ਦੇ ਵਿੱਚੋਂ ਤੁਹਾਨੂੰ ਵੀਹ ਮਾਰਕਸ ਦਾ ਪੇਪਰ ਆਉਣਾ, ਠੀਕ ਹੈ। ਤੇ ਜਿਹੜੀ ਤੁਸੀਂ ਪੈਰੇ ਨੂੰ ਚੇਂਜ ਕਰਨਾ, ਮਤਲਬ ਕਿ ਪੰਜਾਬੀ ਤੋਂ ਅੰਗਰੇਜ਼ੀ ਤੋਂ ਪੰਜਾਬੀ ਬਣਾਉਣੀ ਜਿਹਦੀ, ਉਹ ਹੋਊਗਾ ਅੱਠ ਮਾਰਕਸ ਦਾ। ਹਾਂਜੀ, ਹੁਣ ਆਪਾਂ ਦੇਖਦੇ ਹਾਂ ਜਿਹੜੀ ਤੁਹਾਡੀ ਹੈਗੀ ਆ ਇਕਾਂਗੀ ਸੰਗ੍ਰਹਿ ਹੈਗੀ ਆ ਛੇ ਛੱਲਾਂ, ਛੇ ਛੱਲਾਂ ਜਿਹੜੀ ਕਿ ਇਕਾਂਗੀ ਆ ਸੰਗ੍ਰਹਿ ਆ ਇਹ doctor Atamjit Singh publication bureau, Punjab University Chandigarh, ਠੀਕ ਹੈ। ਤੇ ਕੱਲਰ ਸਵਰਾਜ ਵੀਰ ਲੋਕ ਗੀਤ ਪ੍ਰਕਾਸ਼ਨ ਚੰਡੀਗੜ੍ਹ, ਇਸ ਦੇ ਵਿੱਚ ਇਕਾਂਗੀ ਸੰਗ੍ਰਹਿ ਦੇ ਵਿੱਚ ਕੱਲਰ ਆ ਜਿਹੜੇ ਕਿ ਨਾਟਕ ਹੈ, ਠੀਕ ਹੈ। ਕੱਲਰ ਨਾਟਕ ਦੇ ਵਿੱਚੋਂ ਕਿਸੇ ਇੱਕ ਦਾ ਵਿਸ਼ਾ ਦੇ ਕੇ, ਮਤਲਬ ਕਿ ਕਿਸੇ ਵੀ ਇੱਕ ਨਾਟਕ ਦਾ ਵਿਸ਼ਾ ਦੇ ਕੇ ਤੁਹਾਨੂੰ ਉਸਦਾ ਸਾਰ ਲਿਖਣ ਲਈ ਕਿਹਾ ਜਾਊਗਾ। ਇਹ ਆਉਣਗੇ ਤਿੰਨ, ਤਿੰਨ ਦੇ ਵਿੱਚੋਂ ਤੁਸੀਂ ਇੱਕ ਕਰਨਾ ਹੋਊਗਾ। ਬਾਕੀ ਆਪਾਂ ਪ੍ਰੀਵੀਅਸ ਈਅਰ ਕੁਐਸਚਨ ਪੇਪਰ ਲੈ ਕੇ ਆਵਾਂਗੇ, ਤੁਹਾਨੂੰ ਫਿਰ ਹੋਰ ਪਤਾ ਲੱਗ ਜਾਊਗਾ ਵੀ ਕਿਵੇਂ ਆ, ਆਪਾਂ ਤਿਆਰੀ ਵੀ ਸ਼ੁਰੂ ਕਰਾਂਗੇ ਇਹਦੀ, ਠੀਕ ਹੈ। ਮਤਲਬ ਕਿ ਜਿਹੜੇ ਇਹ ਨੇ ਤਿੰਨ ਦਿੱਤੇ ਜਾਣਗੇ ਤੁਹਾਨੂੰ ਵਿਸ਼ਾ ਲਿਖਣ ਲਈ, ਤਿੰਨ ਆਉਣਗੇ, ਤਿੰਨਾਂ ਦੇ ਵਿੱਚੋਂ ਤੁਸੀਂ ਇੱਕ ਕਰਨਾ ਹੋਊਗਾ। ਜਿਵੇਂ ਆਪਾਂ ਪਹਿਲਾਂ ਜਿਵੇਂ ਤੁਹਾਨੂੰ ਕਵਿਤਾਵਾਂ ਦੇ ਵਿੱਚੋਂ ਵੀ ਪ੍ਰਸੰਗ ਸਾਹਿਤ ਵਿਆਖਿਆ ਦੇ ਜਿਹੜੇ ਵਿਸ਼ਾ ਵਸਤੂ ਲਿਖਣਾ ਆਉਂਦਾ ਹੁੰਦਾ ਸੀ, ਉਹ ਤਿੰਨ ਆਨਸਰ, ਤਿੰਨ 'ਚੋਂ ਇੱਕ ਕਰਨਾ ਹੁੰਦਾ ਸੀ। ਸੇਮ ਇਸੇ ਤਰੀਕੇ ਨਾਲ ਜਾਂ ਆਪਾਂ ਕਹਾਣੀਆਂ ਲਾ ਲਓ ਵੀ ਜਿਵੇਂ ਤਿੰਨ ਆਉਂਦੀ ਸੀ, ਇੱਕ ਕਰਨਾ ਸੀ, ਤਾਂ ਇਹਦੇ ਵਿੱਚੋਂ ਨਾਟਕ ਦੇ ਵਿੱਚੋਂ ਤਿੰਨ ਦਿੱਤੇ ਜਾਣਗੇ, ਤਿੰਨ ਦੇ ਵਿੱਚ ਤੁਸੀਂ ਇੱਕ ਦਾ ਜਿਹੜੇ ਕਿ ਵਿਸ਼ਾ ਦੱਸੋਗਾ, ਵਿਸ਼ਾ ਵਿਸ਼ਾ ਦੱਸ ਕੇ ਫਿਰ ਸਾਰ ਲਿਖਣਾ, ਵਿਸ਼ਾ ਵਸਤੂ ਦੱਸ ਕੇ ਸਾਰ ਲਿਖਣਾ। ਜਿਵੇਂ ਪੰਜ ਪਲੱਸ ਆਬ ਦੇ ਵਿੱਚ ਆਪਾਂ ਨੇ ਜਿਹੜੇ ਕਿ ਉਹਦੇ 'ਚ ਕੀਤਾ ਸੀ ਵੀ ਵਿਸ਼ਾ ਵਸਤੂ ਵਿਸ਼ਾ ਵਸਤੂ ਦੱਸ ਕੇ ਫਿਰ ਸਾਰ ਲਿਖਣਾ ਸੀ। ਵਿਸ਼ਾ ਜਿਹੜਾ ਕਿ ਤੁਹਾਡਾ ਚਾਰ ਮਾਰਕਸ ਦਾ ਹੋਊਗਾ ਤੇ ਅੱਗੇ ਉਹਦਾ ਸਾਰ ਹੋਊਗਾ ਛੇ ਮਾਰਕਸ ਦਾ, ਮਤਲਬ ਕਿ ਦਸ ਮਾਰਕਸ ਦਾ ਇਹ ਕੁਐਸਚਨ ਹੋਊਗਾ। ਤਿੰਨ ਹੋਣਗੇ, ਤਿੰਨ ਚੋਂ ਤੁਸੀਂ ਇੱਕ ਕਰਨਾ ਹੋਊਗਾ। ਤੇ ਅੱਗੇ ਹੈਗਾ ਛੇ ਛੱਲਾਂ ਤੇ ਕੱਲਰ ਨਾਟਕ ਦੇ ਵਿੱਚੋਂ ਤੁਹਾਨੂੰ ਪਾਤਰ ਚਿੱਤਰਣ ਵੀ ਆਉਣਗੇ, ਪਾਤਰ ਚਿੱਤਰਣ ਤਿੰਨ ਆਉਣਗੇ, ਤਿੰਨ 'ਚ ਤੁਸੀਂ ਇੱਕ ਕਰਨਾ ਹੋਊਗਾ। ਤਿੰਨਾਂ ਦੇ ਵਿੱਚੋਂ ਇੱਕ ਤੁਸੀਂ ਜਿਹੜੇ ਕਿ ਪਾਤਰ ਚਿੱਤਰਣ ਬਾਰੇ ਲਿਖਣਾ ਹੋਊਗਾ, ਨਾਟਕ ਦੇ ਵਿੱਚੋਂ ਆਉਣਗੇ ਛੇ ਛੱਲਾਂ ਤੇ ਕੱਲਰ ਦੇ ਵਿੱਚੋਂ ਤਿੰਨ, ਤਿੰਨ ਚੋਂ ਇੱਕ ਕਰਨਾ ਹੋਊਗਾ, ਪੰਜ ਮਾਰਕਸ ਦਾ।
ਠੀਕ ਹੈ। ਫਿਰ ਉਸ ਤੋਂ ਬਾਅਦ ਅੱਗੇ ਤੁਹਾਡਾ ਹੋਊਗਾ ਇਕਾਂਗੀ ਸੰਗ੍ਰਹਿ ਅਤੇ ਨਾਟਕ ਦੇ ਵਿੱਚੋਂ ਸੰਖੇਪ ਪ੍ਰਸ਼ਨ ਉੱਤਰ ਹੋਣਗੇ, ਇਕਾਂਗੀ ਸੰਗ੍ਰਹਿ ਅਤੇ ਨਾਟਕ ਦੇ ਵਿੱਚੋਂ, ਠੀਕ ਹੈ। ਇਹਦੇ ਵਿੱਚ ਸੰਖੇਪ ਕੁਐਸਚਨ ਆਨਸਰ ਹੋਣਗੇ, ਜਿਨ੍ਹਾਂ ਦਾ ਤੁਸੀਂ ਤਿੰਨ ਸਤਰਾਂ ਤੋਂ ਵੱਧ ਉੱਤਰ ਨਹੀਂ ਲਿਖਣਾ ਹੈਗਾ, ਮਤਲਬ ਇਹਦੇ ਵਿੱਚ ਵਿੱਚ ਲਿਖਣਾ ਹੋਊਗਾ। ਅੱਠ ਕੁਐਸਚਨ ਆਉਣਗੇ, ਅੱਠ 'ਚੋਂ ਤੁਸੀਂ ਪੰਜ ਕਰਨੇ ਹੋਣਗੇ। ਹਰ ਕੁਐਸਚਨ ਵਨ ਮਾਰਕਸ ਦਾ ਹੋਊਗਾ, ਹਰ ਕੁਐਸਚਨ ਵਨ ਮਾਰਕਸ ਦਾ ਹੋਊਗਾ। ਫਿਰ ਅੰਗਰੇਜ਼ੀ ਤੋਂ ਪੰਜਾਬੀ ਅਨੁਵਾਦ, ਜਿਹਦੇ ਵਿੱਚ ਸੌ ਜਿਹੜੇ ਕਿ ਹੰਡਰਡ ਹੰਡਰਡ ਸ਼ਬਦ ਹੋਣਗੇ, ਸੌ ਸ਼ਬਦ ਹੋਣਗੇ, ਏਟ ਮਾਰਕਸ ਦਾ ਹੋਊਗਾ। ਅੰਗਰੇਜ਼ੀ 'ਚ ਦਿੱਤਾ ਹੋਊਗਾ, ਉਹਦੀ ਪੰਜਾਬੀ ਤੁਸੀਂ ਲਿਖਣੀ ਹੋਊਗੀ। ਅਤੇ ਪੰਜਾਬੀ ਦੀਆਂ ਉਪਭਾਸ਼ਾਵਾਂ, ਜਿਹਦੇ ਵਿੱਚ ਸਿਰਫ ਪੂਰਬੀ ਪੰਜਾਬੀ ਭਾਸ਼ਾਵਾਂ ਮਾਝੀ, ਮਲਵਈ ਮਾਝੀ ਮਲਵਈ, ਦੁਆਬੀ ਅਤੇ ਪੁਆਧੀ, ਇਹਨੂੰ ਆਧਾਰ ਬਣਾ ਕੇ ਕੁਐਸਚਨ ਪੁੱਛੇ ਜਾਣਗੇ। ਤਾਂ ਉੱਥੇ ਸਪੈਸ਼ਲ ਤੁਹਾਨੂੰ ਮੈਂਸ਼ਨ ਕੀਤਾ ਹੋਇਆ ਕਿ ਉਪਭਾਸ਼ਾਵਾਂ ਕਿਹੜੀਆਂ ਬਾਰੇ ਪੜ੍ਹਨਾ, ਮਾਝੀ ਬਾਰੇ, ਮਲਵਈ ਬਾਰੇ, ਦੁਆਬੀ ਬਾਰੇ, ਪੁਆਧੀ ਬਾਰੇ। ਦੋ ਆਉਣਗੇ, ਦੋ 'ਚੋਂ ਤੁਸੀਂ ਇੱਕ ਦਾ ਆਨਸਰ ਕਰਨਾ ਹੋਊਗਾ, ਸੈਵਨ ਮਾਰਕਸ ਦਾ ਹੋਊਗਾ, ਠੀਕ ਆ। ਮਤਲਬ ਕਿ ਜੇ ਤੁਸੀਂ ਤਿੰਨ ਭਾਸ਼ਾਵਾਂ ਉਪਭਾਸ਼ਾਵਾਂ ਕਰ ਲਈਆਂ ਤਾਂ ਵੀ ਤੁਹਾਨੂੰ ਦੋ ਤਿੰਨ ਦੇ ਵਿੱਚੋਂ ਦੋ ਉੱਥੇ ਇੱਕ ਮਤਲਬ ਕਿ ਆ ਹੀ ਜਾਊਗਾ। ਮਾਝੀ, ਮਲਵਈ, ਦੁਆਬੀ, ਪੁਆਧੀ, ਜਾਂ ਤੁਸੀਂ ਮਾਝੀ, ਮਲਵਈ ਇਹਨਾਂ ਦੋ 'ਚੋਂ ਇੱਕ ਇਹਨਾਂ 'ਚੋਂ ਕਰ ਸਕਦੇ, ਮਤਲਬ ਕਿ ਚਾਰਾਂ 'ਚੋਂ ਕੋਈ ਤਿੰਨ ਕਰ ਲਓ। ਫਿਰ ਵਿਆਕਰਨ ਸਿਧਾਂਤ ਅਤੇ ਵਿਹਾਰ ਦੇ ਵਿੱਚੋਂ ਛੇ ਅੰਕਾਂ ਵਾਲਾ ਕੁਐਸਚਨ ਇੱਕ ਤਾਂ ਆਊਗਾ। ਇਹ ਆਊਗਾ ਸ਼ਬਦ ਸ਼੍ਰੇਣੀਆਂ, ਜਿਹਦੇ ਵਿੱਚ ਕੋਸ਼ਗਤ ਅਤੇ ਵਿਆਕਰਨਿਕ ਸ਼ਬਦ ਕੀ ਨੇ, ਵਿਕਾਰੀ ਸ਼ਬਦ ਕੀ ਹੁੰਦੇ ਨੇ, ਅਵਿਕਾਰੀ ਸ਼ਬਦ ਕੀ ਹੁੰਦੇ ਨੇ, ਸਧਾਰਨ ਸ਼ਬਦ ਕੀ ਨੇ, ਸਮਾਸੀ ਸ਼ਬਦ ਕੀ ਨੇ, ਮਿਸ਼ਰਤ ਸ਼ਬਦ ਕੀ ਹੁੰਦੇ ਨੇ, ਸ਼ਬਦ ਜੋੜ ਦੇ ਕੀ ਨਿਯਮ ਨੇ, ਇਹਨਾਂ ਬਾਰੇ ਕੁਐਸਚਨ ਆਉਣਗੇ। ਦੋ 'ਚੋਂ ਤੁਸੀਂ ਇੱਕ ਕਰਨਾ ਹੋਊਗਾ। ਇਹ ਆਪਾਂ ਤੁਹਾਨੂੰ ਸਾਰੇ ਟੌਪਿਕਸ ਆਪਾਂ ਕਵਰ ਕਰਵਾਵਾਂਗੇ। ਸੋ ਚੈਨਲ ਨੂੰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਵੀਡੀਓਜ਼ ਨੂੰ ਸ਼ੇਅਰ ਕਰਿਆ ਕਰੋ। ਸਿਕਸ ਮਾਰਕਸ 'ਤੇ ਫਿਰ ਵਿਵਹਾਰਿਕ ਪ੍ਰਸ਼ਨ ਪੁੱਛੇ ਜਾਣਗੇ। ਇਹ ਜਿਹੜੇ ਕਿ ਵਿਵਹਾਰਿਕ ਪ੍ਰਸ਼ਨ ਉਪਰੋਕਤ ਜਿਹੜੇ ਸੰਕਲਪਾਂ ਦੇ ਆਧਾਰ 'ਤੇ ਪੁੱਛੇ ਜਾਣਗੇ। ਚਾਰ ਆਉਣਗੇ, ਚਾਰ 'ਚ ਤੁਸੀਂ ਦੋ ਕਰਨੇ ਹੋਣਗੇ, ਟੂ ਟੂ ਮਾਰਕਸ 'ਤੇ ਹੋਣਗੇ। ਸੋ ਇਹ ਸੀ ਤੁਹਾਡਾ ਪੰਜਾਬੀ ਲਾਜ਼ਮੀ ਦਾ syllabus ਅਤੇ ਪੇਪਰ ਪੈਟਰਨ। Thanks.